ਯਾਰ ਕਿੰਨੇ ਦਿਨ ਹੀ ਹੋ ਗਏ ਆ ਰਾਜ ਦਾ ਨਾ ਕਿਤੇ ਮੈਨੂੰ ਫੋਨ ਆਇਆ, ਨਾ ਕਿਤੇ ਖੁਦ ਆਪ ਆਈ ਆ। ਪਤਾ ਨਹੀਂ ਕਿੱਥੇ ਚਲ ਗਈ ਉਹ, ਨਾ ਕਿਤੇ ਫੋਨ ਕਰਦੀ ਆ। ਅੱਜ ਜਾਨੀ ਆ ਇਹਦੇ ਵਾਲੇ ਨੂੰ, ਕਹਿੰਦੀ ਆ ਚੱਲ ਮਾਰਕੀਟ ਹੋ ਕੇ ਉਹਨੇ ਨਾਲੇ ਸੂਟ ਸਾਟ ਲੈ ਕੇ ਆਵਾਂਗੇ, ਨਾਲੇ ਖਾ ਪੀ ਕੇ ਆਵਾਂਗੇ ਬਾਜ਼ਾਰੋਂ ਕੁਛ ਸ਼ਾਮ ਨੂੰ। ਵੇਖਦੀ ਆ ਜਾ ਕੇ ਅੱਜ, ਚੱਲ ਜਾਨੀ ਆ ਅੱਜ ਇਹਦੇ ਵਾਲੇ ਨੂੰ, ਮੈਂ ਦੇਖਦੀ ਆ ਕਿੱਥੇ ਆ। ਪਤਾ ਨਹੀਂ ਘਰੇ ਵੀ ਹੋਣੀ ਉਹ ਵੀ ਨਹੀਂ। ਚੱਲ ਵੇਖਦੀ ਆ, ਬਸ ਘਰ ਹੋਵੇ। ਵੇਖਦੀ ਆ ਘਰੇ ਆ ਕਿ ਕਿੱਥੇ ਆ।
ਆ ਜਾ ਗਗਨ।
ਕਿੱਥੇ ਆ ਭੈਣੇ, ਤੂੰ ਤੇ ਦੇਖਦੀ ਨਹੀਂ ਪਈ ਕਿਤੇ।
ਹਾਏ ਅੜੀਏ, ਦਿਖਣਾ ਕੀ, ਉਹ ਛੱਡ ਹੀ ਦੇ ਤੂੰ ਗੱਲਾਂ। ਹੋਰ ਕਿੱਦਾਂ, ਠੀਕ ਆ?
ਕੀ ਆ? ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਆ? ਮੈਂ ਤੇ ਕਿਹਾ ਪਤਾ ਨਹੀਂ ਕਿੱਥੇ ਚਲ ਗਈ, ਕਿੰਨੇ ਦਿਨ ਹੋ ਗਏ ਨਾ ਕਿਤੇ ਦਾ ਫੋਨ ਆਇਆ, ਨਾ ਕਿਤੇ ਮਿਲਣ ਆਈ ਹੈ।
ਫੋਨ ਅੜੀਏ ਕੀ ਕਰਨਾ ਈ, ਪਾਣੀ ਪੜ੍ਹਨੇ ਹੋ ਤੂੰ ਬਹਿ ਜਾ, ਮੈਂ ਪੜ੍ਹ ਲਿਆਉਂਦੀ।
ਚੱਲ ਠੀਕ ਹੈ।
ਚੱਲ ਤੂੰ ਚੱਲ ਅੰਦਰ, ਮੈਂ ਪੜ੍ਹ ਲੈ ਕੇ ਆਈ।
ਕਿੱਥੇ ਚਲ ਗਈ ਨਾ ਕਿਤੇ ਤੇਰਾ ਕੋਈ ਖਬਰ ਹੀ ਨਹੀਂ ਪਈ ਕਿ ਤੂੰ ਕਿੱਥੇ ਆ ਕਿੱਥੇ ਨਹੀਂ।
ਬਸ ਨਹੀਂ ਅੜੀਏ, ਤੈਨੂੰ ਕਿੱਥੇ ਜਾਣਾ?
ਮੈਂ ਤਾਂ ਸੋਚਿਆ ਕਿਤੇ ਕੀ ਪਤਾ ਭਾਜੀ ਨਾਲ ਕਿਤੇ ਘੁੰਮਣ ਹੀ ਨਹੀਂ ਚਲ ਗਈ ਕੱਲੀ ਕੱਲੀ, ਮੈਨੂੰ ਕਿਤੇ ਦੱਸਿਆ ਹੀ ਨਹੀਂ ਨਾ।
ਆਹੋ, ਤੈਨੂੰ ਛੱਡ ਕੇ ਜਾਣਾ ਸੀ ਨਾ, ਮੈਂ ਘੁੰਮਣ ਚੱਲੀ ਹੈ।
ਹਾਂ ਹੋਰ ਕੀ, ਮੈਂ ਤੇ ਇਹੀ ਸੋਚਿਆ, ਮੈਂ ਤੇ ਸੋਚਿਆ ਕੱਲੀ ਘੁੰਮਣ ਚਲ ਗਈ ਭਾਜੀ ਨਾਲ।
ਹੋਰ ਤੂੰ ਸੁਣਾ ਕਿੱਦਾਂ, ਠੀਕ ਆ? ਆਹੋ, ਤੇਰਾ ਚਲਾਣੇ ਤੇ ਪੈਣੇ ਇੱਥੇ ਛੱਡ ਟੇਬਲ ਤੇ, ਉੱਥੇ ਉਹ ਏਸੀ ਚਲਾ ਕੇ ਉੱਥੇ ਪੈਂਦੇ ਆ। ਆ ਜਾ, ਚੱਲ ਚੱਲ, ਮੈਂ ਪੱਖਾ ਚਲਾਵਾਂ, ਬਹਿ ਜਾ। ਏਸੀ ਛੱਡਾਂ। ਅੜੀ ਲਾਈਟ
ਆਂਦੀ ਪਈ ਹੈ ਲਾਈਟ ਕਿ ਨਹੀਂ?
ਲਾਈਟ ਤੇ ਆਉਂਦੀ ਉਹ।
ਹੂੰ।
ਹੋਰ ਤੂੰ ਸੁਣਾ ਕਿੱਦਾਂ?
ਮੇਰਾ ਤੇ ਠੀਕ ਠਾਕ ਹੈ, ਪਹਿਲਾਂ ਤੂੰ ਸੁਣਾ ਭੈਣ ਕੀ ਕਿੱਥੇ ਇੰਨੇ ਦਿਨ ਗਏ?
ਹਾਏ, ਮੈਂ ਤੇ ਏਡੀ ਕੁ ਫਸੀ ਹਾਂ ਨਾ ਜਿਹਦਾ ਕੋਈ ਹਿਸਾਬ ਹੀ ਨਹੀਂ ਆ। ਕੀ ਭੈਣਾ, ਆਹ, ਕੀ ਕਹਿੰਦੇ ਹੁੰਦੇ, ਸੱਸ ਤੇ ਸੱਪ ਹਨਾ, ਸੱਪ ਵੀ ਮਾੜਾ ਤੇ ਸੱਸ ਵੀ ਮਾੜੀ।
ਹੂੰ।
ਉਹ ਸੱਸ ਆ ਕੇ ਬੈਠੀ ਓ।
ਤੇ ਚੱਲ ਤੈਨੂੰ ਕਾਹਦੀ ਫਿਕਰ, ਆ ਕੇ ਬੈਠੀ ਆ।
ਤੇ ਹੋਰ ਕੀ, ਉਹ ਕਦੀ ਅੱਗੋਂ ਨਹੀਂ ਕਦੀ ਪਿੱਛੋਂ ਨਹੀਂ, ਜੋ ਕੋਠੀ ਬਣਦੀ ਸੀ ਉਦੋਂ ਆਈ ਸੀ ਉਹ, ਤੇ ਹੁਣ ਹੁਣ ਉਹ ਕੁੜੀ ਛੱਡ ਗਈ ਉਹ ਇੱਥੇ ਵੀ ਹਾਏ ਠੀਕ ਨਹੀਂ ਹੈਗੀ, ਇਹ ਠੀਕ ਨਹੀਂ ਹੈਗੀ।
ਨਾ ਹੋ।
ਹੋਇਆ ਕੀ, ਇਹਨੂੰ ਚੰਗੀ ਭਲੀ ਪਖੰਡ ਕਰਦੀ ਉਹ ਵੀ ਠੀਕ ਨਹੀਂ ਹੈਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹਨਾ।
ਹੂੰ। ਨੀ ਭੈਣ ਸੱਸ।
ਹੁਣ ਏਦਣ ਹੋ ਗਏ, ਇੰਨੇ ਦਿਨ ਹੋ ਗਏ ਇੱਥੇ ਆ ਕੇ ਬੈਠੀ, ਤੇ ਘਰੋਂ ਮੈਂ ਸਵਾਹ ਨਿਕਲਦਾ ਹੀ ਆ। ਉੱਤੋਂ ਉਲਟਾ ਜੀ ਵੇਖੋ ਇਹ ਜੀ, ਕੱਲ ਕੱਲ ਦੀ ਸੁਣ ਲੈ ਗੱਲ।
ਹੂੰ।
ਹੋਇਆ ਜੀ, ਇਹ ਮੇਰੇ ਪੀੜ ਹੁੰਦੀ ਆ, ਪੀੜ ਹੁੰਦੀ ਆ ਹੈਂ, ਤੇ ਇਹ ਮੈਨੂੰ ਅਟੈਕ ਹੋਣ ਡਿਆ ਹਨਾ।
ਅੱਛਾ। ਹੂੰ।
ਉਹ ਮੁੰਡਾ ਉਹ ਜਿਹਾ, ਉਹ ਫੋਨ ਕੀਤਾ ਉਹਨੂੰ, ਮੈਂ ਕਿਹਾ ਵੀ ਪੀੜ ਹੁੰਦੀ ਤੇ ਦਵਾਈ ਦਵਾ ਲਿਆ ਜਾ ਕੇ ਉਹਨੂੰ ਹਨਾ, ਤੇਰੇ ਭਾਜੀ ਨੂੰ।
ਹੂੰ।
ਉਹ ਆਏ, ਆ ਕੇ ਤੇ ਉਹ ਮੰਮੀ ਨੂੰ ਤਿਆਰ ਕਰ, ਤਿਆਰ ਕਰ, ਤਿਆਰ ਕੀਤੀ ਭੈਣੇ, ਤਿਆਰ ਕਰਕੇ ਅੰਮ੍ਰਿਤਸਰ ਲੈ ਗਏ।
ਹੂੰ।
ਉੱਥੇ ਜਾ ਕੇ ਇਹੋ ਜਿਹੀ ਟੈਸਟ ਕਰਵਾਇਆ ਤੇ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੈ ਹੈਂ। ਐ ਜਾਣ ਬੁੱਝ ਕੇ ਕੋਈ ਹਾਰਟ ਅੱਗੇ ਪਿੱਛੋਂ ਕਦੇ ਹਾਰਟ ਤੋਂ ਕੁਛ ਨਹੀਂ ਹੋਇਆ, ਤੇ ਇੱਥੇ ਆ ਕੇ ਚੌਂ ਦਿਨਾਂ ਹਾਰਟ ਨੂੰ ਹੋ ਜਾਣਾ ਸੀ ਕੁਛ ਭਲਾ ਜੇ। ਮੈਂ ਤਾਂ ਉਦੋਂ ਦੀ ਕਹਿ ਦੀ ਹੋਈ ਪਈ ਸੀ, ਛੱਡ ਹੀ ਦੇ ਗੱਲਾਂ ਨੂੰ। ਇੱਕ ਨਾ ਤੈਨੂੰ ਮੈਂ ਕੀ ਦੱਸਾਂ ਗਗਨ, ਇੰਨਾ ਤੰਗ ਕਰਦੀ ਉਹ ਨਾ ਬੁੱਢੀ।
ਹੂੰ।
ਮਹਾ ਉੱਥੋਂ ਖਹਿੜਾ ਛੁਡਾ ਕੇ ਇੱਥੇ ਆਈ ਹਾਂ ਇਹਦੇ ਕੋਲੋਂ, ਤੇ ਫੇਰ ਪਿੱਛੇ ਹੀ ਰਹੀ ਆ।
ਫੇਰ ਤੇਰੇ ਪਿੱਛੇ ਪਿੱਛੇ ਆ ਗਈ ਤਾਂ।
ਐ ਭੈਣੇ ਤੂੰ ਤਾਂ ਖਹਿੜਾ ਛਡਾਇਆ।
ਆਹ ਸਹੀ ਗੱਲ ਏ, ਸਹੀ ਖੜਾ ਕਰ ਛੁਡਾਈ, ਇਹ ਪਿੱਛੇ ਰਹੀ ਮੇਰੇ।
ਮੈਂ ਤਾਂ ਸੋਚਦੀ ਹਾਂ ਤੂੰ ਬੜੀ ਸੁਖੀ ਆ, ਤੇਰੀ ਸੱਸ ਨਹੀਂ ਕਿਤੇ ਨਾਲ ਰਹਿੰਦੀ ਹੈਗੀ ਤੇਰੇ।
ਹਾਂ, ਮੈਂ ਨੀ, ਤੇਰੀ ਸੱਸ ਚੰਗੀ ਹੋ, ਤੇਰੀ ਸੁੱਖ ਚੰਗੀ ਹੋ, ਇਹ ਤੇ ਭੈਣਾ ਛੱਡ ਹੀ ਦੇ।
ਸੁਣ ਸੁਣ ਕੇ ਤੇ ਮੈਨੂੰ ਇਹੋ ਹੀ ਲੱਗਦਾ ਫਿਰ ਕਿ ਮੇਰੀ ਚੰਗੀ ਹੈ ਤੇਰੇ ਨਾਲੋਂ ਤਾਂ।
ਸਹੀ ਗੱਲ ਈ ਓ।
ਹੂੰ
ਹੁਣ ਦੱਸ, ਮੇਰੀ ਗੱਲ ਸੁਣ, ਬਾਕੀ ਸਾਰੀਆਂ ਗੱਲਾਂ ਛੱਡ ਤੂੰ ਹਨਾ, ਹੁਣ ਦੱਸ ਇਹਨੂੰ ਕਾਹਦੇ ਅਟੈਕ ਹੁੰਦੇ ਭਲਾ? ਇੱਥੇ ਚੰਗੀ ਭਲੀ ਖਾਂਦੀ ਪੀਂਦੀ ਸਾਰਾ ਕੁਝ। ਇੱਕ ਭੈਣਾ ਮੈਂ ਤੇ ਇੰਨੀ ਕੁ ਦੁਖੀ ਹੋਈ ਹਾਂ ਨਾ ਗਗਨ, ਕੀ ਦੱਸਾਂ ਤੈਨੂੰ। ਆਉਂਦੇ ਹੀ ਕਲੇਸ਼ ਕਰਵਾਤਾ ਹੀ ਸਾਡੇ ਦੋਵਾਂ ਜੀਆਂ ਦਾ। ਇੱਕ ਅਜੇ ਮਹਾਂ ਕਿਤੇ ਚਾਰ ਦਿਨ ਹੋਏ ਹੀ ਨੂੰ ਆਈ ਨੂੰ, ਤੇ ਕਲੇਸ਼ ਤੇ ਕਲੇਸ਼ ਰੋਜ਼ ਹੀ।
ਹੂੰ
ਉਹ ਤੇਰੇ ਭਾਜੀ ਚੌਹੀਂ ਦਿਨੀ ਆਇਆ ਤੇ ਆ ਕੇ ਆਉਂਦਿਆਂ ਹੀ ਮੇਰੇ ਗਲ ਪੈ ਗਏ ਹਨਾ।
ਇਹ ਤੋਂ ਤਾਂ ਪਹਿਲਾਂ ਭੈਣੇ ਕਾ ਤੁਹਾਡੀ ਕਦੀ ਲੜਾਈ ਨਹੀਂ ਹੋਈ ਸੀ ਸਗੋਂ।
ਇਹ ਨਾ ਇਹ ਛੱਡ ਦੇ ਤੂੰ ਗੱਲਾਂ।
ਹਾਂ
ਪਹਿਲਾਂ ਪਿੰਡ ਹਾਂ ਜਦੋਂ, ਉਦੋਂ ਵੀ ਇਹੋ ਕਲੇਸ਼ ਰਹਿੰਦਾ ਹੁੰਦਾ ਸੀ ਸਾਡੇ ਘਰ, ਤੇ ਉੱਥੋਂ ਸ਼ੁਕਰ ਕੀਤਾ ਕਿਤੇ ਨਿਕਲੀ ਹਾਂ, ਤੇ ਫੇਰ ਉਹ ਪਿੱਛੇ ਰਹੀ ਆ ਮੇਰੇ।
ਹਾਂ ਨੀ ਭੈਣੇ, ਸੱਸਾਂ ਹੁੰਦੀਆਂ ਹੀ ਇਹੋ ਜੀਆਂ, ਕਿਤੇ ਮੇਰੀ ਕਿਹੜੀ ਘੱਟ ਆ, ਉਹਦਾ ਵੀ ਇਹੀ ਹਾਲ ਹੀ। ਮੈਂ ਤਾਂ ਕਹਿੰਦੀ ਬਸ ਤੂੰ ਇਹਨੂੰ ਕੱਢ ਇੱਥੋਂ ਜਿੱਦਾਂ ਕਿੱਦਾਂ ਕਰਕੇ, ਤੇਰੀ ਤਾਂ ਫਿਰ ਵੀ ਨਿਕਲ ਜੂਗੀ।
ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਕੱਢਾਂ ਕਿੱਦਾਂ। ਤੇ ਹੁਣ ਜੇ ਮੈਂ ਉਹਨਾਂ ਨੂੰ ਕੁਝ ਕਹਿੰਦੀ ਓ ਤੇ ਉਹ ਤੇਰੇ ਭਾਜੀ, ਤੈਨੂੰ ਪਤਾ ਵਾ ਵੀ ਤਾਂ ਪਾਪਾ ਕਿੰਨਾ ਗੁੱਸੇ ਹੁੰਦਾ ਈ।
ਹੂੰ
ਉਹ ਕਹਿੰਦਾ ਨਹੀਂ, ਮੇਰੀ ਮਾਂ ਨੂੰ ਨਹੀਂ ਕੁਝ ਹੋਣਾ ਚਾਹੀਦਾ। ਭੈਣਾ ਪਰਸੋਂ ਦੀ ਸੁਣ ਲਾ ਗੱਲ, ਪਰਸੋਂ ਦੀ ਗੱਲ ਸੁਣ ਲਾ ਵੀ ਇੰਨੀ ਕੁ ਲੜਾਈ ਸਾਡੇ ਵਿੱਚ ਹੋ ਗਈ ਦੋਵਾਂ 'ਚ, ਉਹ ਪਤਾ ਨਹੀਂ ਆਉਂਦਿਆਂ ਹੀ ਕੀ ਕੰਨ 'ਚ ਫੂਕ ਮਾਰਤੀ।
ਹੂੰ
ਮੈਂ ਕੁਛ ਵੀ ਨਹੀਂ ਕਿਹਾ, ਬਾਥਰੂਮ 'ਚ ਗਈ ਤੇ ਪਾਣੀ ਨਹੀਂ ਛੱਡ ਕੇ ਆਈ, ਤੇ ਮੈਂ ਕਿਹਾ ਹੁਣ ਪਾਣੀ ਛੱਡ ਦੇ ਦੱਸ। ਹਾਂ, ਇੰਨੀ ਗੱਲ ਮੈਂ ਭੈਣੇ ਕਹਿ ਬੈਠੀ ਤੇ ਉਹ ਪਤਾ ਨਹੀਂ ਲੂਤੀ ਫੂਕ ਮੁੰਡੇ ਨੂੰ ਲਾਤੀ। ਆਉਂਦਿਆਂ ਹੀ ਮੁੰਡੇ ਨੇ ਮੇਰੇ ਤੇ ਲਾਲੋ ਲਾਲੋ ਕਿ ਮੈਨੂੰ ਅਗਲੇ ਨੇ ਬਾਹੋਂ ਫੜ ਕੇ ਤੇ ਕਮਰੇ 'ਚ ਬਾਹਰ ਮਾਰਿਆ।
ਹੂੰ
ਕਹਿੰਦੇ ਨਾ ਤੂੰ ਘਰੋਂ ਚੱਲ ਜਾ, ਮੇਰੀ ਮਾਂ ਨਹੀਂ ਜਾਣੀ ਚਾਹੀਦੀ, ਸਾਡੀ ਮਾਂ ਨੇ ਏਦਾਂ ਕੀਤਾ, ਸਾਡੇ ਲਈ ਏਦਾਂ ਕੀਤਾ। ਤਾਂ ਸਲੋ ਘਰ ਕੀਤਾ ਹੀ, ਸਾਰੀਆਂ ਮਾਵਾਂ ਹੀ ਕਰਦੀਆਂ ਵਾਂ।
ਕਹਿ ਹੀ ਨਹੀਂ ਆ ਕੇ ਕੁਛ ਵੀ ਕੀਤਾ, ਕੱਲੀ ਮਾਂ ਹੀ ਕਰ ਗਈ ਕਿ ਹੁਣ ਘਰ ਕਹਿ ਕੌਣ ਸੰਭਾਲਣ ਡਿਆ?
ਨਾ
ਮਾਂ ਥੋੜੀ ਸੰਭਾਲਣ ਦੀ, ਮੈਂ ਹੀ ਸੰਭਾਲਣ ਦੀ ਆ।
ਨਾ ਨਾ, ਉਹ ਕਹਿੰਦੇ ਮੇਰੀ ਮਾਂ ਪਹਿਲਾਂ, ਤੂੰ ਨਹੀਂ ਹੈਗੀ, ਪਹਿਲਾਂ ਮੇਰੀ ਮਾਂ ਤੇ ਬਾਕੀ ਤੂੰ ਬਾਅਦ ਚ।
ਹਾਂ,
ਅੱਛਾ ਗਗਨ, ਤੂੰ ਬਾਕੀ ਛੱਡ ਸਾਰੀਆਂ ਗੱਲਾਂ, ਇਹ ਨੀ ਮੁੱਕਣ ਲੱਗੀਆਂ। ਤੂੰ ਮੈਨੂੰ ਇਹ ਦੱਸ ਵੀ ਮੈਂ ਕਰਾਂ ਕੀ ਹੁਣ, ਕਿੱਦਾਂ ਕੱਢਾਂ ਇਹਨੂੰ ਬਾਹਰ? ਮੈਨੂੰ ਤੇ ਇਹ ਨੀ ਸਮਝ ਲੱਗਦੀ।
ਮੈਂ ਤੇ ਕਹਿੰਨੀ ਆ ਨਾ ਤੇ ਤੂੰ ਭਾਜੀ ਨੂੰ ਵਿੱਚ ਲੈ ਕੇ ਆ, ਨਾ ਕਿਤੇ ਤੂੰ ਬੋਲ, ਤੂੰ ਬਸ ਚੁੱਪ ਚਪੀਤੀ ਇਹਦਾ ਕੰਮ ਕਰ। ਮੈਂ ਤੈਨੂੰ ਦਿੰਨੀ ਇੱਕ ਆਈਡੀਆ।
ਹੂੰ, ਕੀ ਹੋਊਗਾ?
ਇਹਨੂੰ ਏਦਾਂ ਕਰ ਕਿ ਐਡਾ ਵੱਡਾ ਸੁੱਖ ਨਾਲ ਤੇਰਾ ਘਰ ਆ ਹੈ, ਇਹਨੂੰ ਲਾ ਕਿਤੇ ਸਫਾਈਆਂ ਸਫੂਈਆਂ ਤੇ ਕਿਤੇ ਕੰਮ ਕਰਨ ਤੇ।
ਹੂੰ।
ਆ ਵਿਹਲੀ ਬੈਠੀ ਆ ਜਿਹੜੀ, ਚਾਰ ਦਿਨ ਕਰਾ ਇਹਦੇ ਕੋਲ ਕੰਮ, ਵੇਖੀ ਆਪੇ ਨਾ ਭੱਜੀ ਤੇ ਤਾਂ ਗੱਲ ਕਰੀ।
ਹਾਏ ਹਾਏ ਅੜੀਏ, ਕੰਮ ਕੀ ਕਰਾਵਾਂ ਅੜੀਏ? ਉਹ ਕੱਲ ਦਾ ਦਾ ਆ ਕੇ ਏਡੀਆਂ ਰਿਪੋਰਟਾਂ ਲੈ ਕੇ ਤੇ ਮੇਰੇ ਗਾੜੀ ਸੁੱਟੀਆਂ ਈ ਓ। ਇਹੋ ਜਿਹੀ ਅਟੈਕ ਹੋ ਗਿਆ ਤੇ ਜੇ ਕੋਈ ਸਿਆਪਾ ਪੈ ਗਿਆ ਤੇ ਮੈਂ ਫੇਰ ਪੰਗੇ ਨੂੰ ਫੜੀ ਜਾਊਂਗੀ।
ਕਾਹਦਾ ਸਿਆਪਾ ਪੈ ਗਿਆ? ਤੂੰ ਜ਼ਰੂਰ ਭਾਜੀ ਦੀ ਹੁੰਦਿਆਂ ਕਹਿਣਾ, ਜਦੋਂ ਉਹ ਨਹੀਂ ਹੁੰਦਾ ਤੂੰ ਉਦੋਂ ਕਹਿ, ਜਦੋਂ ਉਹ ਡਿਊਟੀ ਤੇ ਗਿਆ ਹੁੰਦਾ ਤੂੰ ਉਦੋਂ ਉਹਨੂੰ ਕਹਿ ਕੰਮ ਕਰਨ ਲਈ, ਆਪੇ ਵੇਖੀ ਕਿੱਦਾਂ ਨਿਕਲਦੀ।
ਤੈਨੂੰ ਕੀ ਲੱਗਦਾ ਵੀ ਭੱਜੂਗੀ?
ਤੇ ਹੋਰ ਕੀ, ਵੇਖੀ ਸਹੀ ਤੂੰ ਕਰਕੇ ਤੇ ਵੇਖ। ਇਹਦੇ ਕੋਲ ਸਾਰਾ ਕੰਮ ਕਰਾ ਘਰ ਦਾ, ਜੋ ਸਫਾਈਆਂ ਵ- ਵ- ਕਰਵਾ ਇਹਦੇ ਕੋਲ, ਕਿਚਨ ਦਾ ਕੰਮ ਕਰਾ, ਕਿਤੇ ਚਾਰ ਦਿਨ ਰੋਟੀ ਬਣਵਾ ਇਹਦੇ ਕੋਲ।
ਹੂੰ। ਚੱਲ ਏਦਾਂ ਕਰੀਏ ਫਿਰ, ਮੈਂ ਮੈਂ ਦੱਸਦੀ ਤੈਨੂੰ, ਏਦਾਂ ਕਰੀਏ ਵੀ ਆਪਾਂ ਫਿਰ ਘੁੰਮ ਕੇ ਆਈਏ ਹਨਾ।
ਤੇ ਹੋਰ ਕੀ, ਮੈਂ ਤੇ ਤੈਨੂੰ ਲੈਣ ਹੀ ਆਈ ਆ। ਮੈਂ ਤੇ ਇਹੀ ਕਹਿੰਦੀ ਹਾਂ ਕਿ ਚੱਲ ਘੁੰਮਣ ਜਾਂਦੇ ਕਿਤੇ ਮਾਰਕੀਟ ਜਾਈ।
ਨਹੀਂ ਭੈਣਾ, ਜਿੱਦਾਂ ਦੀ ਆ ਕੇ ਬੈਠੀ ਆ ਤੇ ਕਿੱਥੋਂ ਨਿਕਲਿਆ ਜਾਣਾ ਈ ਉਹ ਉਦਾਂ ਦੇ ਉੱਤੋਂ ਉੱਤੋਂ ਨਾਟਕ, ਉੱਤੋਂ ਉੱਤੋਂ ਜਿੱਦਣ ਦੀ ਆਈ ਮੰਜਾ ਹੀ ਮੱਲਿਆ ਹੀ, ਉੱਥੋਂ ਉੱਥੇ ਨਹੀਂ ਉਹ ਹਿੱਲੀ।
ਕਿੰਨੇ ਦਿਨ ਹੋ ਗਏ ਕਿਤੇ ਤੂੰ ਤਾਂ ਮਿਲੀ ਵੀ ਨਹੀਂ ਮੈਨੂੰ।
ਬਸ ਬਾਥਰੂਮ ਜਾਂਦੀ ਉਹ ਤੇ ਬੈੱਡ, ਬੈੱਡੋ ਬਾਥਰੂਮ, ਬਸ ਇਹੋ ਹੀ ਕੰਮ ਹੀ ਰਹਿ ਗਏ, ਹੋਰ ਕੁਛ ਨਹੀਂ ਹੈਗਾ।
ਮੇਰੀ ਗੱਲ ਸੁਣ, ਹੁਣ ਚੱਲ ਹੁਣ ਚੱਲਦੀਆਂ ਆਪਾਂ ਦੋਵੇਂ ਜਾਣੀਆਂ ਮਾਰਕੀਟ, ਤੇ ਇਹਨੂੰ ਕਹਿ ਬਣਾਵੇ ਲੰਗਰ ਆਉਂਦੇ ਨੂੰ ਤੇਰੇ।
ਹੂੰ ਕਰਕੇ ਵੇਖ ਲੈਂਦੇ ਟਰਾਈ, ਪਰ ਮੈਨੂੰ ਲੱਗਦਾ ਨਹੀਂ ਉਹ ਕੋਈ ਲੱਛਣ। ਗੱਲਾਂ ਨਾ ਅਸੀਂ ਆਉਂਦੇ ਜਾਂਦੀਆਂ ਕਰ ਲਾਂਗੀਆਂ। ਤੂੰ ਏਦਾਂ ਕਰ ਵੀ ਹੁਣ ਆਈ ਤੇ ਹੈਗੀ ਆ, ਦੋ ਮਿੰਟ ਸਤਿ ਸ਼੍ਰੀ ਅਕਾਲ ਬੁਲਾ ਜਾ।
ਹਾਏ ਨੀ, ਮੇਰਾ ਨਹੀਂ ਜੀ ਕਰਦਾ ਕਿਤੇ ਇਹਨਾਂ ਸੱਸ।
ਜੀ ਨਹੀਂ ਕਰਦਾ ਮਾਂ ਜੀ, ਸਤਿ ਸ਼੍ਰੀ ਅਕਾਲ ਬੁਲਾ ਜਾ। ਉਹਨੇ ਮੁੜ ਕੇ ਮੈਨੂੰ ਕਹਿਣਾ ਹੀ ਉਹ ਵੀ ਕੋਈ ਆਇਆ।
ਚਲ ਆ ਜਾ, ਥੋੜੀ ਫਾਰਮੈਲਿਟੀ ਕਰ ਹੀ ਲੈਣੀ ਆ।
ਨਹੀਂ ਨਹੀਂ, ਬੁਲਾ ਜਾ, ਕੋਈ ਨਹੀਂ ਆ, ਫਿਰ ਵੀ ਚੱਲ ਮਾਂ ਆ ਮੇਰੀ, ਸੱਸ ਆ।
ਹਾਂ।
ਮੰਮੀ ਆ ਮੇਰੀ ਫਰੈਂਡ
ਦੱਸੋ।
ਸਤਿ ਸ਼੍ਰੀ ਅਕਾਲ ਆਂਟੀ ਜੀ,
ਲਾਗੋ ਗਵਾਂਢੋ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਹਾਂ ਠੀਕ, ਵਧੀਆ ਵਧੀਆ।
ਠੀਕ ਠਾਕ ਜੇ? ਕਿਵੇਂ ਸਿਹਤਾਂ ਤੁਹਾਡੀਆਂ?
ਠੀਕ ਆ ਸਿਹਤ।
ਹੂੰ ਮੈਂ ਤਾਂ ਕਿੰਨੇ ਦਿਨ ਹੀ ਹੋ ਗਏ ਸੀਗੀ, ਇਹ ਕਿਤੇ ਮਿਲਣ ਹੀ ਨਹੀਂ ਆਈ ਮੈਨੂੰ, ਤੇ ਮੈਂ ਵੀ ਨਹੀਂ ਇੱਧਰ ਆਈ, ਤੇ ਅੱਜ ਆਈ ਆ। ਮੈਂ ਕਿਹਾ ਚੱਲ ਵੇਖ ਕੇ ਆਨੀ ਆ, ਤੇ ਮੈਨੂੰ ਪਤਾ ਲੱਗਿਆ ਸੀਗਾ ਕਿ ਤੁਸੀਂ ਆਏ, ਤੇ ਮੈਂ ਕਿਹਾ ਚਲੋ ਆਂਟੀ ਨੂੰ ਵੀ ਮਿਲ ਹੀ ਜਾਂਦੀ ਆ ਅੱਜ, ਬਿਨਾਂ ਆਂਟੀ ਨੂੰ ਮਿਲੇ ਨਹੀਂ ਜਾਣਾ ਮੈਂ।
ਠੀਕ ਹੈ, ਵਧੀਆ ਕੀਤਾ ਹੈ।
ਹੂੰ ਹੋਰ ਸੁਣਾਓ ਤੁਸੀਂ, ਸਿਹਤ ਸਾਥ ਠੀਕ ਹੈ ਤੁਹਾਡੀ?
ਹਾਂਜੀ।
ਦੱਸਦੇ ਪਏ ਸੀਗੇ ਠੀਕ ਨਹੀਂ ਹੈਗੇ ਤੁਸੀਂ।
ਆ ਉਹ ਟੈਸਟ ਕਰਵਾਏ, ਥੋੜਾ ਜਿਹਾ ਆਇਆ ਨੁਕਸ ਹਾਰਟ ਦਾ।
ਹਾਂ, ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਇਹਨਾਂ ਕੋਲ ਜੇ, ਇਹ ਵੇਖੋ ਪੂਰਾ ਤੁਹਾਡਾ ਧਿਆਨ ਰੱਖਣਗੇ, ਕੋਈ ਨਹੀਂ। ਹੁਣ ਤੁਸੀਂ ਐਵੇਂ ਟੈਨਸ਼ਨ ਨਾ ਲਓ, ਫਟਾਫਟ ਠੀਕ ਹੋਵੋ ਬਸ।
ਮੰਮੀ ਮੇਰੀ ਗੱਲ ਸੁਣੋ, ਫਿਰ ਅਸੀਂ ਆ ਦੋ ਮਿੰਟ ਕੱਢਣ ਆਈਏ, ਇੱਥੇ ਮੜ ਜਾ ਜਾਈਏ ਤਾਂ ਮਨ ਗੋਲ ਗੱਪੇ ਵਗੈਰਾ ਖਾਈਏ।
ਜਾਓ।
ਤੁਸੀਂ ਵੇਖ ਲੋਗੇ ਮੜ ਜੇ ਘਰ ਕਿਚਨ ਤੇ ਦੇਖ ਲੋਗੇ ਥੋੜਾ ਜਿਹਾ?
ਚਲੋ ਠੀਕ,
ਵੇਖ ਲਾਂਗੇ।
ਵੇਖ ਲਿਓ ਮਾੜਾ ਜਿਹਾ, ਕੁਝ ਵੀ ਨਹੀਂ ਕਰਨ ਵਾਲਾ, ਬਸ ਥੋੜਾ ਜਿਹਾ ਸਬਜ਼ੀ ਸੁਬਜ਼ੀ ਛਿੱਲ ਦਿਓ ਕੋਈ ਆਉਂਦਿਆਂ ਨੂੰ, ਤੇ ਮੈਂ ਤੜਕਾ ਤੁੜਕਾ ਚੱਲ ਮੈਂ ਆ ਕੇ ਲਾ ਲਾਂਗੀ, ਤੇ ਬਾਕੀ ਉਹ ਵੇਖ ਲਿਓ ਥੋੜੇ ਭਾਂਡੇ ਭੁੰਡੇ ਜਿਹੇ ਹੈਗੇ ਦੋ ਚਾਰ।
ਠੀਕ ਹੈ।
ਕਰ ਲੋਗੇ?
ਵੇਖ ਲਾਂਗੇ।
ਚਲੋ ਮੈਂ ਚੱਲੀ ਜੀ ਫਿਰ। ਹੈਂ,
ਠੀਕ।
ਚਲੋ ਠੀਕ ਜੀ ਆਂਟੀ।
ਚਲੋ ਠੀਕ ਹੈ।
ਚਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ?
ਆਹੋ ਆ ਗਏ ਕਿ ਤੇ ਤੁਸੀਂ ਕੰਮ ਕਰਨ ਰਹੇ ਆ ਕਿ ਤੁਸੀਂ ਕੰਮ ਨਹੀਂ ਕਰਨਾ? ਉਹ ਕਿੱਥੇ ਆ?
ਉਹ ਖਣੀ ਸ਼ਹਿਰ ਉਹ ਆਈ ਗਗਨ, ਉਹਦੇ ਨਾਲ ਚਲ ਗਈ ਆ।
ਤੁਸੀਂ ਆਰਾਮ ਨਾਲ ਨਾ ਤੇ ਬੈੱਡ ਤੇ ਬਿਆ ਕਰੋ ਤੇ ਆ ਮੈਂ ਲਿਆਂਦਾ ਮੈਂ ਫਲ ਫੁਲ ਤੇ ਉਹ ਖ- ਆਪਣਾ ਖਾਓ ਤੇ ਨਾਲੇ ਆ ਹਰੀਆਂ ਸਬਜ਼ੀਆਂ ਸੁਬਜ਼ੀਆਂ ਵਧੀਆ ਬਣਾ ਕੇ ਤੇ ਉਹ ਖਾਓ। ਤੁਸੀਂ ਨਾ ਇੱਥੇ ਭਾਂਡਿਆਂ ਭੁੰਡਿਆਂ ਦਾ ਨਾ ਪੰਗਾ ਕਰਿਆ ਕਰੋ ਤੁਸੀਂ।
ਨਹੀਂ ਨਹੀਂ, ਆ ਦੋ ਪੀਸੀ ਮੈਂ ਕਿਹਾ ਚੱਲ ਗਈ ਆ ਤੇ।
ਤੁਹਾਨੂੰ ਵੀ ਸਮਝਾਇਆ ਪਰ ਤੁਹਾਨੂੰ ਵੀ ਜਾਪਦਾ ਇਸ ਤਰ੍ਹਾਂ ਆ ਕਿ ਤੁਸੀਂ ਵੀ ਕੋਈ ਨਹੀਂ ਆਖੇ ਲੱਗਣਾ।
ਮਿੰਟੂ ਪਾਣੀ ਲਿਆਵਾਂ?
ਨਹੀਂ ਨਹੀਂ ਮੰਮੀ, ਪਾਣੀ ਰਹਿਣ ਦੋ, ਪਾਣੀ ਮੈਂ ਪੀ ਕੇ ਆਇਆ।
ਹਾਂ।
ਆਪ ਬਾਜ਼ਾਰ ਨੂੰ ਨਿਕਲ ਗਈ ਆ ਕਿ ਦੱਸ ਕੀ ਮ- ਮ- ਪਤਾ ਵੀ ਹੈ ਕਿ ਮਾਤਾ ਠੀਕ ਨਹੀਂ ਆ, ਫੇਰ ਨਹੀਂ ਆਖੇ ਲੱਗਦੀ ਏ। ਕਿ ਦੱਸ ਕਿ ਉਹ ਆਪ ਆਪ ਕੰਮ ਕਰ ਲੇਗੀ ਫੇਰ ਕੀ ਹੈ। ਤੇ ਮਾਤਾ ਦੀ ਵੀ ਆਦਤ ਬਣੀ ਹੈ ਕਿ ਮਾਤਾ ਨੇ ਵੀ ਨਾ ਕੰਮ ਆਪ ਕਰਨ ਨੂੰ ਹਟਣਾ ਨਹੀਂ ਹੈ ਤੇ ਮੁੜ ਕੇ ਡਾਕਟਰਾਂ ਕੋਲ ਤੁਰੀ ਰਹਿੰਦੀ ਹੈ।
ਫਿੱਟੀਆਂ ਹੀ ਇਹ ਰੌਲਾ ਪਾਉਂਦੀਆਂ ਤੇ ਲੜਦੀਆਂ ਆ। ਮੁੰਡਾ ਆਉਂਦਾ ਹੀ ਡਿਊਟੀ ਤੋਂ ਤੇ ਲੱਦਿਆ ਹੀ ਆਉਂਦਾ ਹੀ ਫਰੂਟ ਨਾਲ ਫਰੂਟ, ਸਬਜ਼ੀਆਂ ਨਾਲ ਸਬਜ਼ੀਆਂ, ਸਾਰੀਆਂ ਚੀਜ਼ਾਂ ਹੈ। ਤੇ ਉਹ ਵੀ ਦਿਨ ਹੈ ਹੀ ਨਾ ਜਿੱਦਾਂ ਮੈਂ ਬੱਚੇ ਪਾਲੇ ਸੀਗੇ, ਮੈਨੂੰ ਪਤਾ ਮੈਂ ਕਿੱਦਾਂ ਗਰੀਬੀ 'ਚ ਬੱਚੇ ਪਾਲੇ ਤੇ ਫਿਰ ਪੜ੍ਹਾਏ, ਨੌਕਰੀਆਂ ਤੇ ਲਵਾਏ। ਹੁਣ ਤਨਖਾਹਾਂ ਲੈਣ ਦਾ ਵੇਲਾ ਹੋਇਆ ਤੇ ਬਣ ਗਈਆਂ ਮਾਲਕ। ਹੁਣ ਆਂਦੀਆਂ ਵੀ ਇੱਥੇ ਤੀਜਾ ਬੰਦਾ ਨਹੀਂ ਆ ਸਕਦਾ। ਮਿੰਟੂ ਆਂਦਾ, ਮਾਂ ਤੂੰ ਵੀ ਨਹੀਂ ਭਾਂਡੇ ਮਾਂਜਣ ਤੋਂ ਬਿਨਾਂ ਰਹਿ ਸਕਦੀ। ਤੈਨੂੰ ਕੀ ਪੁੱਤ ਦੱਸਾਂ ਵੀ ਮੈਨੂੰ ਸ਼ਹਿਰ ਨੂੰ ਗਈ ਆ ਤੇ ਕੰਮ ਦੱਸ ਕੇ ਗਈ ਆ ਵੀ ਸਬਜ਼ੀ ਵੀ ਆਉਂਦਿਆਂ ਨੂੰ ਕੱਟਣੀ ਓ ਤੇ ਭਾਂਡੇ ਵੀ ਮਾਂਜਣੇ ਆ। ਹੁਣ ਤੈਨੂੰ ਕੀ ਦੱਸਾਂ, ਦੱਸਾਂ ਤੇ ਫੇਰ ਲੜਾਈ ਹੋਊਗੀ, ਫੇਰ ਆਖਣਾ ਆਉਂਦੀ ਆ ਤੇ ਲੜਾਈ ਕਰਾਉਂਦੀ ਆ। ਮੈਂ ਤੇ ਲੱਕੋਂ ਫਾਹੇ ਆਈ, ਮੈਂ ਇੱਥੇ ਸੌਖੀ ਥੋੜੀ ਆ, ਮੈਂ ਬੜੀ ਔਖੀ ਆ ਬੈਠੀ ਇੱਥੇ। ਹੁਣ ਆਂਦੀ ਕਿ ਸਬਜ਼ੀ ਬਣਾ ਲਈ, ਭਾਂਡੇ ਮਾਂਜ ਲਈ। ਆ ਹੁਣ ਆਪੋ ਆਪਣੇ ਚੁੱਲ੍ਹਿਆਂ ਦਾ ਹਿਸਾਬ ਹੁੰਦਾ ਤੇ ਪੁੱਠੇ ਪੁੱਠੇ ਨਵੇਂ ਹੀ ਆ ਕੰਮ, ਇਹ ਮੇਰੇ ਕੋਲ ਬਲਦੇ ਹੀ ਨਹੀਂ। ਲਾਈਟਰ ਨਾਲ ਉਂਝ ਨਹੀਂ ਬਲਦਾ, ਪਤਾ ਨਹੀਂ ਸੁੱਚ ਕਿੱਧਰ ਨੂੰ ਮਰੋੜਨਾ ਤੇ ਫਿਰ ਇਹਨੇ ਆਪੇ ਬਲਣਾ। ਤੇ ਡੱਬੀ ਮੈਨੂੰ ਉਂਝ ਨਹੀਂ ਲੱਭੀ, ਆਣ ਕੇ ਬੋਲੂਗੀ ਫੇਰ ਵੀ ਕੁਛ ਕੀਤਾ ਨੀ ਗਾ, ਤੇ ਮੈਂ ਕਿੱਦਾਂ ਕਰਾਂ ਜੇ ਗੈਸ ਨਹੀਂ ਬਲੀ ਤੇ। ਚਲੋ ਵੇਖੀ ਜਾਊ ਫਿਰ ਹੁਣ ਜੋ ਹੋਊਗਾ, ਕੀ ਕਰ ਸਕਦੀ ਆ ਮੈਂ, ਡੱਬੀ ਵੀ ਨਹੀਂ ਲੱਭੀ ਮੈਨੂੰ ਤੇ।
ਹਾਏ, ਗੋਲ ਗੱਪੇ ਤੇ ਖਾਦੇ ਹੀ, ਉਹ ਤੇ ਪਾਣੀ ਦੀ ਤੇਹ ਲੱਗ ਗਈ ਹੁਣ। ਪਾਣੀ ਪੀ ਲਾ ਮਾਸਾ। ਹੱਲ ਮਾਤਾ ਨੂੰ ਕਹਿ ਕੇ ਗਈ ਹਾਂ ਕੰਮ ਕਰ ਲਈ ਕੋਈ, ਤੇ ਉਹ ਕੋਈ ਕੰਮ ਵੀ ਨਹੀਂ ਕੀਤਾ, ਉੱਥੇ ਸਾਰਾ ਕੁਝ ਪਿਆ ਵਾ। ਕਬਲ ਵੀ ਆ ਗਏ ਲੱਗਦਾ, ਲਿਫਾਫੇ ਆ ਗਏ ਆ। ਵੇ ਦੱਸ, ਕਹਿ ਕੇ ਵੀ ਗਈ ਹਾਂ ਵੀ ਮੰਮੀ ਆ ਮੈਂ ਕੰਮ ਕਰ ਲਈ, ਲਿਫਾਫੇ ਆ ਤੇ ਦੱਸ ਖੋਲ ਕੇ ਰੱਖ ਲੋ ਭਲਾ ਹੈ। ਤੂੰ ਉੱਥੇ ਤਾਂ ਉੱਥੇ ਹੀ ਆਵੇ, ਸਬਜ਼ੀ ਕਿਹਾ ਸੀ ਕੱਟਣ ਨੂੰ, ਕੋਈ ਸਬਜ਼ੀ ਲੈ ਕੇ ਆਉਣਗੇ ਤੇ ਕੱਟ ਲਿਓ। ਉੱਥੇ ਹੀ ਸਾਰੀਆਂ ਆਵੇ, ਗਾਜਰਾਂ ਵੀ ਉੱਥੇ ਪਈਆਂ ਆ, ਕੁਛ ਨਹੀਂ ਚੁੱਕਿਆ ਖਲਾਰਾ। ਤੇ ਦੱਸ ਬੰਦਾ ਗ- ਚੁੱਕ ਲੈਂਦਾ ਵਾ। ਮੈਨੂੰ ਤਾਂ ਲੱਗਦਾ ਚਾਹ ਦਾ ਕੱਪ ਵੀ ਨਹੀਂ ਬਣਾ ਕੇ ਪੀਤਾ ਆਪ, ਲੱਗਦਾ ਉਹ ਵੀ ਮੈਨੂੰ ਹੀ ਦੇਣੀ ਪੈਣੀ ਆ। ਹੱਦ ਹੀ ਹੋ ਗਈ ਆ, ਜੋ ਮਰਜ਼ੀ ਕਰ ਲੋ ਵੀ ਇਹ ਨਹੀਂ। ਗਗਨ ਕਹਿੰਦੀ ਸੀ ਇਹਦੇ ਕੋ ਕੰਮ ਕਰਾ, ਕੰਮ ਇਹਦੇ ਕੋ ਕੀ ਕਰਾਵਾਂ? ਅਗਲੀ ਨੇ ਕੱਖ ਭੰਨ ਕੇ ਦੋਹਰਾ ਨਹੀਂ ਕੀਤਾ ਮਗਰੋਂ। ਚਾਰ ਭਾਂਡੇ ਮਾਂਜੇ ਹੀ ਬਸ, ਉਹ ਸਾਨ ਕੀਤਾ ਈ ਮੇਰੇ ਸਿਰ। ਬੰਦਾ ਲਿਫਾਫੇ ਤੇ ਖੋਲ ਦਿੰਦਾ ਵਾ ਕਮ ਸੇ ਕਮ ਚੀਜ਼ਾਂ ਦੇ ਵੀ ਚੀਜ਼ਾਂ ਗਲਣ ਡੀਆਂ ਵਾ, ਪਰ ਨਾ ਓਦਾਂ ਇਹ ਜੀ ਮੈਂ ਸਿਆਣੀ ਬੜੀ ਆ। ਹੈ ਕਿੱਥੇ ਆ, ਜਾ ਕੇ ਵੇਖਾਂ ਸਹੀ, ਬਾਤ ਪੁੱਛਾਂ ਵੀ ਫੇਰ ਮੰਜੇ ਤੇ ਬੈਠੀ ਹੋਣੀ, ਹੋਰ ਇਹਨੇ ਕਰਨਾ ਵਾ। ਮੰਜੇ ਹੀ ਮੱਲਿਆ ਹੁੰਦਾ ਜਦੋਂ ਵੇਖੋ। ਬੰਦਾ ਲਿਫਾਫੇ ਖੋਲ ਕੇ ਸਮਾਨ ਆਪਣਾ ਰੱਖ ਲੈਂਦਾ ਟਿਕਾਣੇ, ਉੱਥੇ ਤਾਂ ਉੱਥੇ ਹੀ ਸਭ ਕੁਝ ਪਿਆ ਮਗਰੋਂ। ਚੱਲ ਵੇਖਾਂ ਸਹੀ ਕੀ ਗੱਲ, ਲਸਣ ਉੱਥੇ ਪਾਉਂਦੀ, ਕਿੱਡਾ ਸੋਹਣਾ ਲਸਣ ਹੈ, ਪਾਉਂਦੀ ਉੱਥੇ ਹੀ ਸਾਰਾ।
ਕੁਛ ਨਹੀਂ ਕੋਈ ਸੁੱਖ ਹੈਗਾ, ਉੱਤੋਂ ਦੂਣੇ ਬੋਝ ਹੀ ਪਾਏ ਬਸ ਆ ਕੇ। ਵੇਖਾਂ ਸਹੀ ਕਿੱਥੇ ਆ ਮੈਡਮ। ਮੰਮੀ ਮੇਰੀ ਗੱਲ ਸੁਣੋ।
ਸੁਣਾਓ।
ਸੁਣਾਉਣਾ ਮੈਂ ਕੀ ਆ, ਦੇਖੋ ਮੇਰੀ ਗੱਲ ਸੁਣ, ਮੈਂ ਗਈ ਹਾਂ ਤੇ ਤੁਹਾਨੂੰ ਮੈਂ ਕੀ ਕਹਿ ਕੇ ਗਈ ਹਾਂ? ਇਹੋ ਕਿਹਾ ਸੀ ਨਾ ਵੀ ਮੰਮੀ ਕੋਈ ਆ ਕੇ- ਅਹ ਦੋ ਭਾਂਡੇ ਸੀ ਤੇ ਉਹ ਮਾਂ ਚੱਲ ਭਾਂਡੇ ਤੁਸੀਂ ਮਾਂਜਤੇ ਹਨਾ, ਬਾਕੀ ਤੁਹਾਨੂੰ ਕਿਹਾ ਸੀ ਕੋਈ ਸਬਜ਼ੀ ਭਾਜੀ ਕੱਟ ਛੱਡਿਓ, ਕੋਈ ਕੁਛ ਕਰ ਲਿਓ, ਤੇ ਉਹ ਸਾਰਾ ਹੀ ਰਸੋਈ ਦਾ ਓਦਾਂ ਹੀ ਖਲਾਰਾ ਪਿਆ ਵਾ।
ਸਬਜ਼ੀ ਅਜੇ ਹੁਣੇ ਮਿੰਟੂ ਲੈ ਕੇ ਆਇਆ, ਮੈਂ ਕੱਟ ਕੇ ਕੀ ਕਰਦੀ, ਮੇਰੇ ਕੋਲ ਤੇ ਗੈਸ ਹੀ ਨਹੀਂ ਚੱਲਿਆ। ਤੇ ਡੱਬੀ ਮੈਨੂੰ ਉਂਝ ਨ- ਡੱਬੀ ਮੈਨੂੰ ਉਂਝ ਨਹੀਂ ਲੱਭੀ ਤੇ ਉਹ ਪਤਾ ਨਹੀਂ ਕਿੱਦਾਂ ਚੱਲਣਾ ਸੀ ਤੇ ਕਿੱਦਾਂ ਨਹੀਂ।
ਤੇ ਚਾਹ ਵੀ ਨਹੀਂ ਪੀਤੀ ਲੱਗਦਾ ਮੈਨੂੰ। ਚੱਲਣਾ ਮੰਮੀ ਕਿੱਦਾਂ ਸੀ ਕਿਹੜਾ ਦੱਸ, ਤੁਸੀਂ ਕਿਹੜਾ ਨਿਆਣੇ ਆ, ਤੁਹਾਨੂੰ ਪਤਾ ਨਹੀਂ ਕਿੱਦਾਂ ਚੱਲਣਾ ਸੀਗਾ ਦੱਸੋ। ਉਹ ਹੁਣ ਚਾਹ ਵੀ ਨਹੀਂ ਪੀਤੀ ਲੱਗਦਾ ਬਣਾ ਕੇ, ਉਹ ਵੀ ਮੈਨੂੰ ਦੇਣੀ ਪੈਣੀ ਲੱਗਦਾ।
ਨਹੀਂ, ਚਾਹ ਮੈਂ ਪੀਣੀ ਨੀ ਗੀ, ਚਾਹ ਦੀ ਲੋੜ ਹੀ ਨੀ ਗੀ। ਤੇ ਉਹ ਮਿੰਟੂ ਅਜੇ ਹੁਣੇ ਸਬਜ਼ੀ ਲੈ ਕੇ ਆਇਆ, ਮੈਂ ਕਿਹਾ ਚੱਲ ਕੱਟਦੀ ਆ, ਤਾਂ ਉਹ ਮੈਨੂੰ ਗੁੱਸੇ ਹੋਣ ਡਿਆ ਸੀ, ਮਾਤਾ ਤੂੰ ਆਂਦਾ ਰਹਿ ਨੀ ਬਹਿ ਨਹੀਂ ਸਕਦੀ ਵੀ ਤੂੰ ਕਾਹਤੋਂ ਭਾਂਡੇ ਮਾਂਜਣ ਡਈ ਆਂ?
ਹਾਏ ਮੰਮੀ ਲਾਗੋ ਵੇਲੇ ਕਿਹੜੇ ਵੱਜ ਜਾਣਾ ਵਾ ਤੁਸੀਂ, ਫਿਰ ਕੀ ਚਾਰ ਭਾਂਡੇ ਮਾਂਜ ਦੋਗੇ ਤੇ?
ਆਹ। ਉਹਨੂੰ ਨਿਆਣੇ ਨੂੰ ਕੀ ਪਤਾ ਵੀ ਵਧਣਾ ਵਾ ਕਿ ਘਟਣਾ ਵਾ ਉਹ ਫਿਰ ਗੁੱਸੇ।
ਆਹ ਵੀ ਦੱਸ ਇੱਥੇ ਤਾਂ ਵੇ- ਵਿਹਲੇ ਤੇ ਤੁਹਾਨੂੰ ਪਤਾ ਰੋਟੀ ਵੀ ਨਹੀਂ ਪਚਦੀ ਬੰਦੇ ਨੂੰ, ਬੰਦਾ ਕ- ਮਾੜਾ ਮੋਟਾ ਕੰਮ ਕਰਦਾ ਰਹੇ ਤੇ ਬੰਦਾ ਰੋਟੀ ਪਾਣੀ ਪਚਦਾ ਰਹਿੰਦਾ ਵਾ। ਤੇ ਉਹ ਸਾਰਾ ਹੀ ਓਦਾਂ ਅੱਧੀ ਰਾਤ ਹੋ ਗਈ, ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਤੁਹਾਡੇ ਆਸਰੇ ਸੀ ਵੀ ਚੱਲ ਕੋਈ ਗੱਲ ਨਹੀਂ ਆ, ਤੁਸੀਂ ਕੀਤਾ ਹੋਣਾ ਸਾਰਾ ਕੰਮ ਮੇਰੇ ਜਾਂਦਿਆਂ ਨੂੰ, ਤੇ ਮੈਂ ਹੁਣ ਉੱਤੋਂ ਅੱਧੀ ਰਾਤ ਹੋ ਗਈ ਆ।
ਸਬਜ਼ੀ ਤੇ ਅਜੇ ਹੁਣੇ ਆਈ ਆ, ਉਹ ਮੈਂ ਕੱਟ ਦਿੰਦੀ ਤੇ ਮਿੰਟੂ ਤੁਹਾਡੇ ਅੱਗੇ ਅੱਗੇ ਆਇਆ ਅਜੇ ਹੁਣੇ ਹੀ।
ਕੱਟ ਤੇ ਤੁਸੀਂ ਦੇਣੀ ਤੇ ਫਿਰ ਕੱਟ ਦਿੱਤੀ ਦੇਣੀ ਹੀ ਨਾ, ਨਾ ਕੋਈ ਲਸਣ ਨਾ ਕੋਈ ਅਦਰਕ, ਕੁਛ ਵੀ ਨਹੀਂ ਛਿੱਲਿਆ। ਉਹ ਲਿਫਾਫੇ ਲਿਆਏ ਆ ਉਹ ਚਾਰ ਤੇ ਤੇ ਦੱਸ ਉਹਨਾਂ ਨੂੰ ਖੋਲ ਲਓ ਤੇ ਖੋਲ ਕੇ ਜਿਹੜਾ ਥਾਂ ਥਾਂ ਤੇ ਰੱਖਣ ਵਾਲਾ ਕੰਮ ਉਹ ਰੱਖ ਲਓ। ਇਹ ਕਿੱਡਾ ਕੁ ਕੰਮ ਹੁੰਦਾ ਵਾ ਕਿਤੇ।
ਮੈਂ ਤੈਨੂੰ ਦੱਸਣ ਡਈ ਵੀ ਮੁੰਡਾ ਗੁੱਸੇ ਹੋਣ ਡਿਆ ਵੀ ਮਾਤਾ ਤੂੰ ਰਸੋਈ 'ਚ ਕੀ ਕਰਨ ਡਈ ਆ, ਤੇ ਤੈਨੂੰ ਡਾਕਟਰ ਨੇ ਰਸਟ ਦੱਸੀ ਆ। ਹੁਣ ਉਹਨੂੰ ਤੇ ਮੈਂ ਦੱਸਣੋਂ ਰਹੀ ਵੀ ਮੈਨੂੰ ਰਾਜ ਕੰਮ ਦੱਸ ਕੇ ਗਈ ਆ ਮੈਂ।
ਮੰਮੀ ਕੰਮ ਮੈਂ ਤੁਹਾਨੂੰ ਕਿਹੜਾ ਹਲ ਜੋੜਨ ਲਈ ਦੱਸ ਗਈ ਹਾਂ ਵੀ ਆਹ ਤੁਸੀਂ ਆਹ ਕਰਨਾ ਵਾ, ਨਾਰਮਲ ਕੰਮ ਹੀ ਉਹ ਕਿਹੜਾ ਕੰਮ ਕੋਈ ਅਹ, ਜ਼ਿਆਦਾ ਜ਼ੋਰ ਵਾਲਾ ਕੰਮ ਆ ਜਾਂ ਤੁਹਾਨੂੰ ਮੈਂ ਕਹਿ ਗਈ ਆ ਵੀ ਆਹ ਕਰ ਲਓ ਉਹ ਕਰ ਲਓ ਜਾਂ ਥਾਪੀ ਨਾਲ ਕੱਪੜੇ ਧੋ ਲਓ। ਕਹਿ ਤਾਂ ਤੁਹਾਨੂੰ ਉਹੀ ਗਈ ਹਾਂ ਨਾ ਵੀ ਬਸ ਛ- ਛਿੱਲ ਦਿਓ ਸਬਜ਼ੀਆਂ। ਫੇਰ ਮੁੜ ਕੇ ਬਰਿਆਈ ਮੇਰੇ ਸਿਰ ਤੇ ਆ ਜਾਂਦੀ ਆ, ਮੁੜ ਕੇ ਮੈਂ ਕੁਛ ਵੀ ਕਹਿ ਦਿੰਦੀ ਆ ਤੇ ਫਿਰ ਤੁਸੀਂ ਉਸੇ ਵੇਲੇ ਚੁੱਕ ਮੁੰਡੇ ਨੂੰ ਦੱਸਦੇ ਜੇ ਵੀ ਏਦਾਂ ਕਹਿੰਦੀ ਓਦਾਂ ਕਹਿੰਦੀ ਆ ਮੈਨੂੰ।
ਮੈਂ ਤੇ ਕਦੀ ਮੁੰਡੇ ਨੂੰ ਦੱਸਿਆ ਹੀ ਨਹੀਂਗਾ।
ਹਾਂ ਤੁਸੀਂ ਦੱਸਿਆ ਨੀ ਤੇ ਐਵੇਂ ਕੱਲ ਪਰਸੋਂ ਇੰਨਾ ਕਲੇਸ਼ ਹੋ ਗਿਆ ਸਾਡੇ, ਅਗਲੇ ਬਾਹਾਂ ਫੜ ਫੜ ਮੈਨੂੰ ਘਰੋਂ ਬਾਹਰ ਕੱਢਣ ਡਿਆ ਸੀ ਤੇ ਤੁਸੀਂ ਕੋਈ ਦੱਸਿਆ ਹੀ ਨਹੀਂ। ਆਹ ਤੁਸੀਂ ਆਹ- ਆਹੋ ਕੰਮ ਤੁਸੀਂ ਉਦੋਂ ਕਹਿੰਦੇ ਹੁੰਦੇ ਸੀ, ਉੱਥੇ ਜਾ ਕੇ ਵੀ ਕਹਿੰਦੇ ਹੁੰਦੇ ਨਾ ਮੈਂ ਨੀ ਕੁਛ ਦੱਸਿਆ, ਮੈਂ ਨੀ ਕੁਛ ਦੱਸਿਆ, ਤੇ ਉਹਨੂੰ ਸੁਪਨਾ ਆ ਜਾਂਦਾ ਵਾ ਹਰ ਗੱਲ ਤੇ, ਤੁਸੀਂ ਨਹੀਂ ਦੱਸਦੇ ਉਹਨੂੰ ਤੇ। ਨਹੀਂ ਕੰਮ ਗਗਨ ਕਹਿੰਦੀ ਸੀ ਵੀ ਕੰਮ ਕਰਵਾ ਆਪਣੀ ਸੱਸ ਕੋਲ ਤੇ ਫੇਰ ਇਹਨੇ ਬਾਹਰ ਜਾਣਾ ਈ ਓ, ਫੇਰ ਨਿਕਲੂਗੀ ਇੱਥੋਂ, ਤੇ ਨਿਕਲਣਾ ਸਵਾਹ ਉਹਨੇ। ਉਹ ਤਾਂ ਉੱਥੇ ਮੈਡਮ ਉੱਥੇ ਤੇ ਉੱਥੇ ਸਾਰੇ ਕੰਮ ਰੱਖੇ ਆ ਵੀ ਬੰਦਾ ਕਮ ਸੇ ਕਮ ਜਿਹੜਾ ਸਮਾਨ ਆ ਉਹ ਤਾਂ ਚੁੱਕ ਕੇ ਰੱਖ ਦਿੰਦਾ ਵਾ ਨਾ, ਤੇ ਗਾਜਰਾਂ ਵਾ ਤੇ ਕੱਟ ਦਿੰਦਾ ਵਾ, ਕਿਹੜੇ ਹੱਥ ਦੁਖਣ ਲੱਗੇ ਸੀਗੇ? ਕਟਾਉਣੀਆਂ ਤੇ ਮੈਂ ਇਹਦੇ ਕੋਈ ਆ, ਮੈਂ ਵੀ ਨਹੀਂ ਲੱਗੀ ਕਰਨ ਕੰਮ, ਹੁਣ ਮੈਂ ਸਾਰੇ ਇਹਦੇ ਕੋਈ ਕਰਾਉਣੇ ਆ। ਵੇਖੀ ਸਹੀ ਹੁਣ ਮੈਂ ਇਹਦੀ ਅਕਲ ਟਿਕਾਣੇ ਕਿੱਦਾਂ ਲਿਆਉਣੀ।
ਮੈਂ ਤੜਕਾ ਲਾ ਲੈਣਾ, ਮੈਂ ਵੇਖੀ ਸਵੇਰੇ ਮੈਂ ਕੰਮ ਵਾਲੀ ਨੂੰ ਕਹਿਣਾ ਵੀ ਤੂੰ ਵੀ ਛੁੱਟੀਆਂ ਤੇ ਜਾ। ਆਹੋ, ਆਈ ਮੇਰੀ ਸੱਸ ਨੂੰ ਕੁਛ ਨਹੀਂ ਹੁੰਦਾ, ਆਪੇ ਕਰ ਲੂਗੀ ਕਿ ਇਹਨੂੰ ਕੀ ਹੋਇਆ ਵਾ। ਉਦਾਂ ਨਹੀਂ ਇਹਨੇ ਨਿਕਲਣਾ, ਉਦਾਂ ਤੇ ਆਰਾਮ ਨਾਲ ਬੈਠੀ ਖਾਣ ਪੀਣ ਨੂੰ ਮਿਲੀ ਜਾਂਦਾ ਵਾ। ਬਸ ਠੀਕ ਹੈ, ਮੈਡਮ ਬੈਠੀ ਖਾਈ ਜਾਂਦੀ ਸਾਰਾ ਕੁਝ। ਮੰਮੀ ਆ ਲਓ, ਆਹ ਗਾਜਰਾਂ ਕੱਟ ਕੇ ਦੋ। ਫੜੋ, ਅੱਧੀ ਰਾਤ ਹੋ ਗਈ ਹੈ, ਉਸ ਤੜਕਾ ਲਾਵਾਂ ਮੈਂ। ਛੇਤੀ ਕੱਟ ਲਿਓ ਤੇ ਬਸ ਬਰੀਕ ਕੱਟਿਓ ਹੁਣ। ਆ ਗਏ ਹੋ?
ਆਹੋ, ਆ ਗਏ ਆ।
ਪੀਤਾ ਕੋਈ ਚਾਹ ਪਾਣੀ?
ਨਹੀਂ, ਚਾਹ ਪਾਣੀ ਨੂੰ ਤਾਂ ਦਿਲ ਨਹੀਂ ਕਰਦਾ। ਤੇ ਕਿੱਥੇ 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 ਗਈ ਆ ਬਾਜ਼ਾਰ?
ਆਹ ਤੇ ਚਾਹ ਤਾਂ ਮੰਮੀ ਨੇ ਆਪ ਨੀ ਪੀਤੀ, ਤੁਹਾਨੂੰ ਕਿੱਥੋਂ ਦੇਣੀ ਸੀਗੀ? ਕੁਛ ਵੀ ਨੀ, ਗਗਨ ਆਈ ਸੀ ਤੇ ਕਿੰਨੇ ਦਿਨ ਹੋ ਗਏ ਗਏ ਨਹੀਂ ਸੀ ਉਹ ਗ- ਗੋਲ ਗੱਪੇ ਵਗੈਰਾ ਖਾਣ, ਤੇ ਅਸੀਂ ਕਿਹਾ ਚੱਲ ਗੋਲ ਗੱਪੇ ਖਾ ਆਉਂਦੇ ਹਾਂ ਮਾਸਾ, ਹੋਰ ਕੀ ਸੀ।
ਗੋਲ ਗੱਪੇ ਤੇ ਖਾਣ ਤੂੰ ਚੱਲ ਜਾਂਦੀ ਆ, ਤੇ ਮਾਤਾ ਅੱਗੇ ਮ- ਸਾਰੀ ਉਮਰ ਕੰਮ ਕਰਦੀ ਰਹੀ ਆ, ਤੇ ਤੂੰ ਅੱਜ ਉਹਨੂੰ ਫੇਰ, ਮੈਂ ਆਖਿਆ ਕਿ ਇਹਨੂੰ ਦਵਾਈ ਦਵਾ ਕੇ ਲਿਆਂਦੀ ਆ, ਤੇ ਉਹਨੂੰ ਫੇਰ ਆਰੇ ਲਾਤਾ ਤੂੰ ਅੱਜ।
ਕਵਲ, ਮੇਰੀ ਇੱਕ ਧਿਆਨ ਨਾਲ ਗੱਲ ਸੁਣ, ਕਿਹੜਾ ਏਡਾ ਮੈਂ ਕੰਮ ਮਾਤਾ ਨੂੰ ਕਹਿਤਾ ਵਾ?
ਤੇ ਭਾਵੇਂ ਮਾਸਾ ਵੀ ਕਹਿ, ਗੱਲ ਤੇ ਫਿਰ ਉਹੀ ਆ, ਡਾਕਟਰ ਨੇ ਕਿਹਾ ਸੀ ਕਿ ਨਹੀਂ ਕੰਮ ਕਰਨਾ।
ਅਹੇ ਕੰਮ ਮੈਂ ਕੀ ਕਿਹਾ ਵਾ? ਕੰਮ ਕਿਹਾ ਕੀ ਆ? ਉਹ ਦੋ ਭਾਂਡੇ ਸੀ ਮੇਰੇ ਮਗਰੋਂ, ਸਿਰਫ ਦੋ ਭਾਂਡੇ ਮਾਂਜੇ ਆ।
ਹਾਂ, ਉਹ ਸਾਰਿਆਂ ਮੈਂ ਵੇਖਿਆ ਹੌਦੀ ਜਿਹੜੀ ਉਹ ਸਾਰੀ ਮਾਂ ਹੀ ਭਰੀ ਉੱਥੇ ਭਾਂਡਿਆਂ ਦੀ।
ਹਾਏ ਹੌਦੀ ਪਰ ਚਾਰ ਭਾਂਡੇ ਸੀ ਉੱਥੇ।
ਹਾਂ, ਚਾਰ ਭਾਂਡੇ।
ਤੁਸੀਂ ਤਾਂ ਪਤਾ ਨਹੀਂ ਤੁਹਾਨੂੰ ਕੀ-
ਤੈਨੂੰ ਮੈਂ ਇੰਨੀ ਗੱਲ ਕਹਿਤੀ ਹੈ ਨਾ ਕਿ ਮਾਤਾ ਨੂੰ ਅਹ, ਨਾ ਲਾ ਕੰਮ।
ਮੈਂ ਕਿਹੜਾ ਕੰਮ ਕਰਾਉਣ ਡਈ ਆ?
ਨਾ ਲਾ।
ਵੇਖੋ ਢੇਰ ਲੱਗਾ ਕੱਪੜਿਆਂ ਦਾ, ਕਿਤੇ ਉਹ ਨੀ ਮਾਸਾ ਜੋੜੇ, ਕੁਛ ਵੀ ਨੀ ਕੀਤਾ ਮਗਰੋਂ। ਕੀ ਕੀਤਾ ਵਾ ਮਾਤਾ ਨੇ? ਤੁਹਾਨੂੰ ਤਾਂ ਪਤਾ ਨਹੀਂ ਆ।
ਦੱਸ, ਮਾਤਾ ਨੂੰ ਤੇ ਤੂੰ ਇੰਜ ਕਰਦੀ ਆ ਕਿ ਉਹ ਕਿਤੇ ਬ- ਹੈਗੀ ਆ ਲੋਹੇ ਦੀ ਬਣੀ ਆ, ਕਿ ਸਾਰੀ ਉਮਰ ਉਹ ਕੰਮ ਕਰਦੀ ਰਹੀ ਆ। ਹੁਣ ਮੈਂ- ਮੈਂ ਭਾਂਡਿਆਂ ਦੀ ਗੱਲ ਕਰਨ ਡਿਆ ਤੇ ਕਹਿੰਦੀ ਐ ਕੱਪੜੇ ਨਹੀਂ ਕੀਤੇ।
ਹਾਏ ਤੇ ਬੰਦਾ ਬੈਠਾ ਜੋੜ ਦਿੰਦਾ ਤੇ ਵੱਧ ਜਾਂਦਾ ਬੰਦਾ। ਸਬਜ਼ੀ ਕਿਹਾ ਸੀ, ਮੈਂ ਕਹਿ ਕੇ ਗਈ ਹਾਂ ਵੀ ਸਬਜ਼ੀ ਲੈ ਕੇ ਆਉਣ।
ਲੈ। ਤੇਰਾ ਵੀ ਨਾ ਕੁਝ ਨਹੀਂ।
ਨਾਲ ਗੱਲ ਸੁਣੋ, ਜਿੱਦਾਂ ਦੀ ਮੰਮੀ ਆਈ ਆ ਨਾ, ਤੁਸੀਂ ਉਦਾਂ ਦਾ ਨਾ ਤੇ ਢੰਗ ਨਾਲ ਮੇਰੇ ਨਾਲ ਬੋਲਦੇ ਆ, ਨਾ ਮੇਰੇ ਨਾਲ ਗੱਲ ਕਰਦੇ। ਜਦੋਂ ਵੇਖੋ ਲੜਦੇ ਹੀ ਰਹਿੰਦੇ, ਲੜਦੇ ਰਹਿੰਦੇ। ਕੀ ਮੈਂ ਐਸਾ ਮੰਮੀ ਕੋ ਕਰਾਉਣ ਡਈ ਆ?
ਉਹ ਨਹੀਂ ਨਹੀਂ, ਬੋਲਣ ਦੀ ਕਿਹੜੀ ਗੱਲ ਹੈ, ਬੋਲੀ ਦਾ ਆ ਸਾਰਾ ਕੰਮ, ਪਰ ਹਾਂ ਜਿਹੜਾ ਕੰਮ ਕ- ਕਰਦੀ ਆ ਨਾ ਤੂੰ, ਨਾ ਕਰਾ ਉਹਦੇ ਕੋਲ ਕੰਮ, ਕੰਮ ਵਾਲੀ ਲਾਦਾ ਬਹੁਤੀ ਗੱਲ ਹੈ ਤੇ।
ਹਾਂ ਤੇ ਕੰਮ ਵਾਲੀ ਇੱਕ ਸਫਾਈਆਂ ਤੇ ਕਰਕੇ ਜਾਂਦੀ ਆ, ਤੇ ਹੁਣ ਕੰਮ ਵਾਲੀ ਕੋ ਪ- ਇਹ ਰਸੋਈ ਦਾ ਵੀ ਕੰਮ ਵਾਲੀ ਕਰਾ ਲਾ।
ਅਹ, ਹੋਰ ਮੈਂ ਕਿਹਾ ਇੱਕ ਲਾ ਲਾ, ਹੋਰ ਲਾ ਲਾ।
ਉਹ- ਉੱਥੇ ਉੱਥੇ ਮਾਤਾ ਸਾਰਾ ਕੱਲੀ ਕਰਦੀ ਹੈ ਤੇ ਇੱਥੇ ਮੈਂ ਕਿਹੜਾ ਕੰਮ ਕਰਵਾਉਣ ਡਈ ਆ? ਆ ਆ ਕਿੱਡੇ ਕੁ ਕੰਮ ਹੁੰਦੇ, ਸਬਜ਼ੀ ਕੱਟ ਦੋ, ਰਸੋਈ 'ਚ ਭਾਂਡੇ ਮਾਂਜ ਦੋ।
ਸਾਰਿਆਂ ਲੋਕਾਂ ਨੇ ਮੰਨ ਲਾ ਵੀ ਘਰ ਕੋਈ ਆ ਹੀ ਜਾਂਦਾ ਆ ਤੇ ਕੋਈ ਪ- ਕੋਈ ਭੈਣ ਭਰਾ ਆ ਜਾਂਦਾ, ਕੋਈ ਪਿੰਡੋਂ ਹੀ ਇੱਥੋਂ ਆ ਜਾਂਦਾ ਆ, ਤੇ ਕੋਈ ਆਖੂਗਾ ਭਈ ਵੇਖੋ ਮਾ- ਮਾਤਾ ਇਹਨਾਂ ਦੀ ਠੀਕ ਨਹੀਂ ਹੈ ਤੇ ਇਹਨੂੰ ਕ- ਕ- ਕਿਸ ਤਰ੍ਹਾਂ ਕੰਮੇ ਲਾਇਆ ਇਹਨਾਂ।
ਆਹੇ ਮਾਤਾ ਠੀਕ ਇਹਨੂੰ ਸੁਪਨਾ ਆਉਣਾ, ਮਾਤਾ ਠੀਕ ਨਾ ਹੋਇਆ ਕੀ ਮਾਤਾ ਨੂੰ?
ਹਾਂ, ਐਵੇਂ ਹੀ।
ਐਵੇਂ ਜਾਣ ਕੇ ਤੁਸੀਂ ਬਹਾਨਾ ਜਿਹਾ ਬਣਾ ਗਏ, ਇਹ ਅਟੈਕ ਹੋਇਆ ਵਾ ਮਾਤਾ ਨੂੰ। ਹੋਇਆ ਹੋਇਆ ਕੁਛ ਨਹੀਂ ਹੈਗਾ ਵੇ, ਜਾਣ ਬੁੱਝ ਕੇ ਤੁਸੀਂ ਵੀ ਤੇ ਬਹਾਨੇ ਬਣਾਉਣ ਡੇ ਦੋਵੇਂ ਜਣੇ।
ਮੈਂ ਹੁਣ ਨਾ ਮੈਂ ਤੈਨੂੰ ਦੱਸਾਂ ਕਿ ਤੂੰ ਚੁੱਪ ਹੀ ਰਹਿ ਤੇ ਚੰਗੀ ਗੱਲ ਹੀ, ਮੁੜ ਕੇ ਐਵੇਂ ਕਪੱਤ ਹੋ ਜਾਊਗਾ। ਤੂੰ ਉਹਨੂੰ ਅਹ, ਬਿਲਕੁਲ ਕੰਮ ਨਹੀਂ ਕਹਿਣਾ।
ਆ ਕੰਮ ਨੀ ਲਾਉਣਾ ਤੇ ਫਿਰ ਨਾ ਉਹ ਛੇ ਵਜੇ ਵਿਛਾ ਦੋ ਤੇ ਬ- ਬਿਠਾ ਦਿੰਨੇ ਆ।
ਹਾਂ ਹਾਂ, ਕੋਈ ਗੱਲ ਨਹੀਂ, ਭਾਲ ਦਾਂਗੇ।
ਆਹੋ, ਵੀ ਪਾਲਕੀ ਲਿਆ ਕੇ ਤੇ ਬ- ਕਰ ਦਿੰਨੇ ਆ।
ਸਾਰੀ ਉਮਰ ਕੰਮ ਕਰਦੀ ਰਹੀ ਆ ਤੇ ਹੁਣ ਉਹਨੂੰ ਫੇਰ ਤੂੰ ਇਸੇ ਕੰਮ ਤੇ ਲਾ ਛੱਡ।
ਆਹੋ, ਸਾਰੀ ਉਮਰ ਸਾਰੇ ਲੋਕਾਂ ਦੇ ਹੀ ਕੰਮ ਕਰਦੀਆਂ ਵਾ ਮਾਈਆਂ।
ਤੇ ਕਰਦੀਆਂ ਤੇ ਤੂੰ ਹੈ, ਮੈਨੂੰ ਲੋਕਾਂ ਦਾ ਨਹੀਂ ਪਤਾ, ਮੈਨੂੰ ਇਹ ਪਤਾ ਹੈ ਬਸ, ਤੂੰ ਉਹਨੂੰ ਕੋਈ ਕੋਈ ਕੰਮ ਨਹੀਂ ਬਸ ਕਹਿਣਾ। ਹਾਂ ਹਾਂ,
ਬਸ ਠੀਕ ਹੈ, ਆ ਕੇ ਤੁਹਾਨੂੰ ਬਸ ਹੁਣ ਮਾਤਾ ਦਿਖਣੀ, ਹੋਰ ਥੋੜਾ ਨਾ ਕੁਛ ਵੀ ਦਿਖਣਾ।
ਬਸ ਕੋਈ ਗੱਲ ਨਹੀਂ।
ਹਾਂ ਹੁਣ ਪੰਗੇ ਜੇ ਕਪੱਤ ਮੁੱਕਣਾ ਹੀ ਨਹੀਂ ਹੁਣ, ਜਿੰਨ ਚਿਰ ਇਹਨੇ ਰਹਿਣਾ ਨਾ ਇੱਥੇ ਉਦਾਂ ਤੇ ਨਹੀਂ ਕਪੱਤ ਮੁੱਕਣਾ। ਮੈਨੂੰ ਤੇ ਇਹ ਨੀ ਸਮਝ ਲੱਗਦੀ ਵੀ ਮੈਂ ਕਰਾਂ ਤੇ ਕਰਾਂ ਕੀ, ਕਿ ਕਿਹਨੂੰ ਦੱਸਾਂ ਵੀ ਆਪਣਾ ਦੁੱਖ, ਮੈਨੂੰ ਤੇ ਇਹ ਨੀ ਸਮਝ ਲੱਗਣ ਡਈ।
ਨਿਆਣੇ ਆ ਤੇ ਉਹ ਵੀ ਮੇਰੇ ਖਿਲਾਫ ਹੋ ਗਏ ਆ, ਇਹ ਆਪ ਆ ਤੇ ਇਹ ਵੀ ਮੇਰੇ ਖਿਲਾਫ ਹੋ ਗਏ ਆ। ਦੱਸਾਂ ਤੇ ਦੱਸਾਂ ਕਿਹਨੂੰ? ਇਹ ਡੋਲਾ ਜਿਹਾ ਪਤਾ ਨਹੀਂ ਹੁਣ ਕੀ ਕਰੂੰਗੀ ਕੀ ਇਹਦਾ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਕੱਢਾਂ ਕਿੱਦਾਂ। ਕੰਮ ਕਰਾਉਣੀ ਆ ਤੇ ਮੁੰਡਾ ਬੋਲਦਾ ਵੀ ਕੰਮ ਕਰਾਉਣੀ ਆ। ਹਾਂ, ਜੇ ਜਾਣੇ ਆ ਤੇ ਜਾਣੇ ਕਹਿੰਦੇ ਦਾਦੀ ਸਾਡੇ ਕੋਲ ਕੰਮ ਕਰਾਉਣੀ ਆ। ਕੰਮ ਕਿਹੜਾ ਮੈਂ ਕਰਾਉਣ ਦੀ ਦੱਸ? ਮਾੜਾ ਮੋਟਾ ਕੰਮ ਕਿਤੇ ਘਸ ਜਾਣਾ ਬੰਦੇ ਨੇ ਕੰਮ ਕਰਦਿਆਂ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਤਾ ਨਹੀਂ ਮੈਂ ਕਿਹੜਾ ਫਾਈਲ ਆਇਆ ਦਾਦੀ ਨੂੰ ਤੇ ਜਾਂ ਇਹਨਾਂ ਦੀ ਮਾਂ ਨੂੰ। ਹੱਦ ਹੁੰਦੀ ਬੰਦੇ ਦੀ। ਮੇਰੇ ਤਾਂ ਘਰ ਸੱਚੀ ਮੇਰੀ ਤਾਂ ਜ਼ਿੰਦਗੀ ਹਰਾਮ ਹੋ ਗਈ ਜਿੱਦਣ ਦੀ ਆਈ ਆ ਨਾ, ਮੇਰੇ ਤਾਂ ਜੀਣਾ ਹੀ ਹਰਾਮ ਕਰ ਛੱਡਿਆ। ਉੱਥੋਂ ਨਿਕਲੀ ਹਾਂ ਤੇ ਸ਼ੁਕਰ ਕੀਤਾ ਸੀ ਕਿਤੇ ਦੋ ਸਾਲ ਸੌਖੇ ਕੱਟੇ ਆ ਤੇ ਫੇਰ ਪਿੱਛੇ ਹੀ ਆ ਗਈ ਉਸੇ ਵੇਲੇ। ਇੱਕ ਉਹ ਚੜੇਲ ਜੀ ਛੱਡ ਕੇ ਇੱਥੇ ਗਾਂਹ ਗਈ ਆ ਵੀ ਤੂੰ ਆਪਣੇ ਘਰ ਲੈ ਜਾ ਤੇ ਜਾਂ ਉੱਥੇ ਚੰਡੀਗੜ੍ਹ ਵਾਲੇ ਕੋਲ ਛੱਡ ਆ। ਉਹਨੂੰ ਵੀ ਫੋਨ ਕੀਤਾ ਵਾ ਉਦੋਂ ਦਾ ਵੀ ਉਹਨੂੰ ਭੇਜ ਆਪਣੇ ਘਰ ਵਾਲੇ ਨੂੰ ਤੇ ਲੈ ਜਾ ਇੱਥੇ ਚਾਰ ਦਿਨ। ਕੋਈ ਇਹੋ ਜਿਹੀ ਨਹੀਂ ਅਸੀਂ ਅਜੇ ਆ ਸਕਦੇ ਦੋ ਦਿਨ। ਕੀ ਪਤਾ ਕਿੱਦਣ ਆਉਣਾ ਵੇ, ਇਹ ਹੁਣ ਮੈਨੂੰ ਹੀ ਸਾਂਭਣਾ ਪੈਣਾ ਪੰਗਾ ਖਾਨਾ ਜਿਹਾ ਅਜੇ। ਕੀ ਪਤਾ ਕਿੰਨੇ ਦਿਨ ਦਾ ਸਿਆਪਾ ਵਾ ਇਹ। ਕਰਦੀ ਕੁਛ, ਮੈਂ ਵੀ ਭੱਜ ਨਾਲ ਨਿਕਲ ਜਾਣਾ ਵਾ ਕੱਲ ਨੂੰ। ਮੈਂ ਆਰਾਮ ਨਾਲ ਭੱਜ ਨਾਲ ਨਿਕਲ ਜਾਣਾ, ਚੁੱਪ ਕਰਕੇ ਮੈਂ ਪੇਕੇ ਨਿਕਲ ਜਾਣਾ ਆਪਣੇ ਆਪੇ। ਫਿਰ ਮਗਰੋਂ ਕਰੂਗੀ, ਨਾਲੇ ਇਹ ਕਰੂਗੀ ਨਾਲੇ ਇਹਦਾ ਮੁੰਡਾ ਕਰੂਗਾ।
ਕੁੜੀ ਨੂੰ ਕਰਦੀ ਆ ਫੋਨ। ਇਹਨਾਂ ਦੀ ਬੜਬੜ ਤੋੜ ਤੋੜ ਜਿਹੜੀ ਹੈ ਮੇਰਾ ਕਰਕੇ ਹੀ ਹੋਣ ਡਈ ਹੈ। ਜਿੱਦਣ ਦੀ ਮੈਂ ਆਈ ਆ ਉਦਣ ਦੀ ਮੈਂ ਇਹੋ ਕੁਛ ਸੁਣ ਡਈ ਆ ਤੇ ਗੱਲਾਂ ਤੇ ਵਾਧੂ ਆਪ ਕਰਦੀ ਆ। ਨਾ ਮੈਂ ਮੁੰਡੇ ਨੂੰ ਸਾਰੀਆਂ ਦੱਸ ਸਕਦੀ ਆ ਵੀ ਮੇਰੇ ਨਾਲ ਕੀ ਕੁਛ ਮਗਰੋਂ ਕਰਦੀ ਆ, ਤੇ ਜੇ ਮੈਂ ਦੱਸਾਂ ਤੇ ਉਂਝ ਹੀ ਇਹ ਤੇ ਲੜਦੇ ਰਹਿੰਦੇ ਆ, ਤੇ ਜੇ ਮੈਂ ਦੱਸੀਆਂ ਤੇ ਹੋਰ ਲੜਨਗੇ। ਇਹਨੇ ਆਖਣਾ ਲੜਾਈ ਇਹੋ ਮਾਂ ਕਰਾਉਂਦੀ ਆ, ਜਿੱਦਣ ਦੀ ਆਈ ਇਹੋ ਲੜਾਈ ਕਰਾਉਂਦੀ ਆ। ਤੇ ਮੈਂ ਤੇ ਇੱਥੇ ਔਖੀ ਬੈਠੀ, ਮੈਂ ਕਿਹੜੀ ਸੌਖੀ ਆ। ਮੈਂ ਤੇ ਕਰਦੀ ਕੁੜੀ ਨੂੰ ਫੋਨ ਵੀ ਮੈਨੂੰ ਇੱਥੇ ਛੱਡ ਗਈ ਆ, ਤੇਰੀ ਸੇਵਾ ਪਾਣੀ ਕਰਨਗੇ। ਠੀਕ ਆ, ਮੈਂ ਹੁਣ ਕਿੰਨੀ ਕੁ ਬਿਮਾਰ ਆ, ਬਿਮਾਰ ਤੇ ਇੰਨਾ ਹੀ ਕੀਤਾ ਸੀ ਮੈਨੂੰ, ਮੈਨੂੰ ਕੀ ਹੋਇਆ, ਚੰਗੀ ਭਲੀ ਮੈਂ ਆਈ ਸਾਂ। ਤੇ ਹੁਣ ਮੈਂ ਆਪਣੇ ਘਰ ਚਲ ਗਈ ਤੇ ਹੋਰ ਠੀਕ ਹੋ ਜਾਣਾ ਵਾ। ਕੁੜੀ ਨੂੰ ਆਨੀ ਆ ਮੈਨੂੰ ਛੱਡਿਆ ਨਾ ਮਿੰਟੂ ਨੇ ਜਾਣ ਦੇਣਾ ਮੈਨੂੰ ਤੇ ਨਾ ਮੈਂ ਮਿੰਟੂ ਨੂੰ ਹੁਣ ਪੁੱਛਣਾ ਹੀ ਆ। ਤੇ ਕੱਲੀ ਤੇ ਮੈਂ ਜਾਣੋ ਰਹੀ, ਮੈਨੂੰ ਨਾ ਰਾਹ ਖਹਿੜੇ ਦਾ ਨਹੀਂ ਪਤਾ। ਤੇ ਕੁੜੀ ਨੂੰ ਆਨੀ ਆ ਵੀ ਆਣ ਕੇ ਤੇ ਲੈ ਜਾ ਮੈਨੂੰ। ਕੋਠੀਆਂ ਤੇ ਤਾਂ ਹੀ ਚੰਗੀਆਂ ਲੱਗਦੀਆਂ ਨਾ ਜੇ ਅਗਲਾ ਵੀ ਹੱਸ ਖੇਡ ਕੇ ਟਾਈਮ ਪਾਸ ਕਰੇ। ਮੈਂ ਆਖਾਂ ਮੈਂ ਜੀਆਂ ਚ ਆਈ ਆ, ਮੈਨੂੰ ਪਤਾ ਹੀ ਨਾ ਲੱਗੇ ਕਿਹੜੇ ਵੇਲੇ ਦਿਨ ਚੜ੍ਹਦਾ ਤੇ ਕਿਹੜੇ ਵੇਲੇ ਰਾਤ ਪੈ ਜਾਂਦੀ ਹੈ। ਜਦੋਂ ਹਰ ਵੇਲੇ ਕਲੇਸ਼, ਹਰ ਵੇਲੇ ਕਲੇਸ਼, ਤੇ ਮੈਂ ਮਹਿਲਾਂ ਵਿੱਚ ਮ- ਰਹਿ ਕੇ ਕੀ ਕਰਨਾ? ਇਹ ਰਹਿਣ ਵਸਣ ਰਸਣ ਆਪਣੇ ਘਰ, ਮੈਨੂੰ ਆਪਣੀ ਕੱਖਾਂ ਦੀ ਕੁੱਲੀ ਜਿਹੜੀ ਆ ਉਹੋ ਹੀ ਚੰਗੀ ਆ, ਮੈਂ ਉੱਥੇ ਹੀ ਠੀਕ ਆ। ਮੈਂ ਮੈਨੂੰ ਕਿਸੇ ਦੀ ਹਿੜਕ ਝਿੜਕ ਤਾਂ ਨਹੀਂ ਹੈਗੀ। ਮੈਂ ਜਦੋਂ ਮੇਰਾ ਉਦੋਂ ਆਉਣਾ ਉਦੋਂ ਮੈਂ ਕਰ ਲੈਣਾ, ਜਦੋਂ ਮੇਰਾ ਜੀਅ ਕਰਨਾ ਰੋਟੀ ਪਾਣੀ ਖਾਣ ਨੂੰ ਉਦੋਂ ਮੈਂ ਖਾ ਲੈਣਾ। ਕਿਸੇ ਦਾ ਮੈਨੂੰ ਇਹ ਤਾਂ ਨਹੀਂ ਸੀ ਵੀ ਇਹ ਖਿੱਲਰਿਆ ਖਲਾਰਾ, ਇਹ ਸਾਂਭਿਆ ਨੀ ਗਾ। ਜਦੋਂ ਮੇਰਾ ਜੀਅ ਕਰਨਾ ਮੈਂ ਸਾਂਭ ਲੈਣਾ। ਕਰਦੀ ਆ ਕੁੜੀ ਨੂੰ ਫੋਨ, ਲੈ ਜੇ ਮੈਨੂੰ ਆਣ ਕੇ, ਮੇਰਾ ਕਰਕੇ ਐਵੇਂ ਹੋਰ ਨਾ ਕੋਈ ਸਿਆਪਾ ਪੈ ਜੇ। ਆਪੋ ਆਪਣੇ ਘਰੀ ਵਸਣ ਰਸਣ। ਮੈਂ ਤੇ ਮਹਾਂ ਆਪਣੇ ਘਰ ਬਾਹਰ ਵਾਲੇ ਹੋਏ ਆ ਤੇ ਮੇਰੀ ਕਿਹੜੀ ਗੱਲ, ਮੈਂ ਉੱਥੇ ਹੀ ਠੀਕ ਆ। ਆਉਂਦੀ ਆ ਕੁੜੀ ਤੇ ਮੈਨੂੰ ਲੈ ਜੇ ਆਣ ਕੇ।
Hello, hello Harvinder.